ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਬਟਾਲਾ ਦੇ ਇੱਕ ਇਤਿਹਾਸਕ ਕਿਲ੍ਹੇ ਬਾਰੇ, ਬਾਰਾਦਰੀ ਕਿਲਾ, ਜਿਸ ਨੂੰ JalMahal ਵੀ ਆਖਿਆ ਜਾਂਦਾ ਸੀ। ਇਹ ਕਿਲ੍ਹਾ 16ਵੀਂ ਸਦੀ ਵਿੱਚ ਬਣਾਇਆ ਗਿਆ ਸੀ, ਜਦੋਂ ਮੁਗਲ ਬਾਦਸ਼ਾਹ ਅਕਬਰ 1585 ਈਸਵੀ ਵਿੱਚ ਇਸ ਇਲਾਕੇ ਦੀ ਯਾਤਰਾ ਕਰ ਰਿਹਾ ਸੀ, ਉਦੋਂ ਇਸ ਦੀ ਨੀਂਹ ਰੱਖੀ ਗਈ ਸੀ। ਬਟਾਲਾ ਉਸ ਸਮੇਂ ਮੁਗਲ ਸ਼ਾਹੀ ਰਾਜ ਵਿੱਚ ਇੱਕ ਵੱਡਾ ਵਪਾਰਕ ਕੇਂਦਰ ਸੀ। ਅਕਬਰ ਨੇ ਇਹ ਮਹਿਲ ਆਪਣੀਆਂ ਯਾਤਰਾਵਾਂ ਦੌਰਾਨ ਆਰਾਮ ਕਰਨ ਲਈ ਬਣਵਾਇਆ ਸੀ। ਇਹ ਮਹਿਲ ਮੁਗਲ ਕਲਾ ਕੌਸ਼ਲ ਦਾ ਸ਼ਾਨਦਾਰ ਨਮੂਨਾ ਸੀ। ਇਹਦੇ 12 ਦਰਵਾਜ਼ੇ ਸਨ, ਜਿਸ ਨੂੰ ਬਾਰਾਦਰੀ ਵੀ ਆਖਿਆ ਜਾਂਦਾ ਸੀ। ਮਹਿਲ ਦੇ ਆਲੇ ਦੁਆਲੇ ਕਦੇ ਝੀਲਾਂ ਅਤੇ ਬਾਗ ਹੋਇਆ ਕਰਦੇ ਸਨ, ਜੋ ਇਸ ਨੂੰ JalMahal ਬਣਾਉਂਦੇ ਸਨ। ਇੱਥੇ ਰਾਜਾ, ਮਹਾਰਾਜਾ, ਅਫਸਰ ਅਤੇ ਮਹਿਮਾਨ ਆ ਕੇ ਰਹਿੰਦੇ ਸਨ। ਇਹ ਇਮਾਰਤ ਹੁਣ ਖੰਡਰਾਂ ਵਿੱਚ ਬਦਲ ਰਹੀ ਹੈ। ਜੇਕਰ ਤੁਸੀਂ ਬਟਾਲਾ ਵਿਖੇ ਜਾਓ ਤਾਂ ਇਹ ਸੁੰਦਰ ਇਮਾਰਤ ਦੇਖਣਾ ਨਾ ਭੁੱਲਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਸਾਡਾ ਚੈਨਲ history of punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ।